ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਅੱਜ ਰਲ ਮਿਲ ਗੱਲਾਂ ਤੁਸਾਂ ਪੁੱਛੀਆਂ, ਪੁੱਛੀਆਂ ਨੀ ਸਹੁਰੇ ਜਾਣ ਦੀਆਂ। ਅੱਜ ਰਲ ਮਿਲ ਗੱਲਾਂ ਤੁਸਾਂ ਪੁੱਛੀਆਂ, ਪੁੱਛੀਆਂ ਨੀ ਮਾਂ ਦੇ ਵੈਰਾਗ ਦੀਆਂ। ਨਿੱਕੀਆਂ ਨਿੱਕੀਆਂ ਚਿੜੀਆਂ ਨੀ ਮਾਏ, ਬਹਿ ਰਹੀਆਂ ਟਾਹਲੀ ਦੀ ਡਾਲ। ਨਿੱਕੀਆਂ ਨਿੱਕੀਆਂ ਚਿੜੀਆਂ ਨੀ ਮਾਏ, ਬਹਿ ਰਹੀਆਂ ਟਾਹਲੀ ਦੀ ਡਾਲ। ਮੇਰੀਏ ਰਾਣੀ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ। ਇੱਕ ਚਿੜੀ ਨੇ ਜੋ ਲਾਈ ਉਡਾਰੀ, ਸਾਰੀਆਂ ਉੱਡ ਗਈਆਂ ਨਾਲ। ਮੇਰੀਏ ਭੋਲੀਏ ਮਾਏ ਨੀ, ਸਾਰੀਆਂ ਉੱਡ ਗਈਆਂ ਨਾਲ। ਧੀਆਂ ਨੂੰ ਸਹੁਰੇ ਤੋਰ ਕੇ ਮਾਏ ਨੀ, ਕਿਉਂ ਰੋਵੇਂ ਕੰਧਾਂ ਦੇ ਨਾਲ? ਮੇਰੀਏ ਭੋਲੀਏ ਮਾਏ ਨੀ, ਕਿਉਂ ਰੋਵੇਂ ਕੰਧਾਂ ਦੇ ਨਾਲ? ਵਿੱਚ ਪਰਦੇਸੀ ਵਿਆਹ ਕੇ ਮਾਏ ਨੀ, ਤੱਕਦੀ ਏਂ ਧੀਆਂ ਦੇ ਰਾਹ। ਮੇਰੀਏ ਭੋਲੀਏ ਮਾਏ ਨੀ, ਤੱਕਦੀ ਏਂ ਧੀਆਂ ਦੇ ਰਾਹ। ਦੂਰੋਂ ਤਾਂ ਆਈ ਸਾਂ ਚੱਲ ਕੇ ਮਾਏ ਨੀ, ਦਰ ਵਿੱਚ ਰਹੀ ਹਾਂ ਖਲੋ। ਮੇਰੀਏ ਰਾਣੀਏ ਮਾਏ ਨੀ, ਦਰ ਵਿੱਚ ਰਹੀ ਹਾਂ ਖਲੋ। ਕਿਸੇ ਨਾ ਪੁੱਛਿਆ ਮੈਨੂੰ ਸੁੱਖ ਸੁਨੇਹੜਾ ਮਾਏ, ਕਿਸੇ ਨਾ ਆਖਿਆ ਈ ਬੋ। ਮੇਰੀਏ ਰਾਣੀਏ ਮਾਏ ਨੀ, ਕਿਸੇ ਨਾ ਆਖਿਆ ਈ ਬੋ।
ਵੀਰੇ ਨੇ ਭੱਜ ਕੇ ਦਰ ਜੋ ਖੋਲ੍ਹਿਆ, ਭਾਬੀ ਨੇ ਲਿਆ ਈ ਕਲੇਜੇ ਲਾ। ਮੇਰੀਏ ਭੋਲੀਏ ਮਾਏ ਨੀ, ਭਾਬੋ ਨੇ ਲਿਆ ਕਲੇਜੇ ਨਾਲ ਲਾ। ਵੀਰੇ ਨੇ ਪੁੱਛਿਆ ਈ ਸੁੱਖ ਸੁਨੇਹੜਾ ਮਾਏ, ਭਾਬੀ ਨੇ ਦਿੱਤੀ ਠੰਡ ਪਾ। ਮੇਰੀਏ ਰਾਣੀਏ ਮਾਏ ਨੀ, ਭਾਬੀ ਨੇ ਦਿੱਤੀ ਠੰਡ ਪਾ। ਵੀਰੇ ਨੇ ਦਿੱਤਾ ਮੈਨੂੰ ਰੰਗਲਾ ਪੀੜਾ ਮਾਏ, ਭਾਬੋ ਨੇ ਆਖਿਆ ਈ ਬੋ। ਮੇਰੀਏ ਭੋਲੀਏ ਮਾਏ ਨੀ, ਭਾਬੋ ਨੇ ਆਖਿਆ ਈ ਬੋ। ਭਾਬੀਆਂ ਅੰਗ ਸਹੇਲੀਆਂ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਮੇਰੀਏ ਰਾਣੀਏ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਤਾਈਆਂ ਤੇ ਚਾਚੀਆਂ ਨਾਲ ਵਿਹੜਾ ਜੋ ਭਰਿਆ, ਵਿੱਚ ਨਾ ਦਿਸੇ ਮੇਰੀ ਮਾਂ। ਮੇਰੀਏ ਭੋਲੀਏ ਮਾਏ ਨੀ, ਵਿੱਚ ਨਾ ਦਿਸੇ ਮੇਰੀ ਮਾਂ। ਵੀਰਾ ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਮੈਨੂੰ ਬਾਬਲੇ ਦੀ ਥਾਂ। ਵੇ ਮੇਰਿਆ ਰਾਜਿਆ ਵੀਰਾ, ਤੂੰ ਮੈਨੂੰ ਬਾਬਲੇ ਦੀ ਥਾਂ। ਭਾਬੋ ਨੀ ਭਾਬੋ ਮੇਰੇ ਵੀਰੇ ਦੀਏ ਹੀਰੇ, ਤੂੰ ਮੈਨੂੰ ਮਾਵਾਂ ਦੀ ਥਾਂ। ਨੀ ਮੇਰੀਏ ਸੋਹਣੀਏ ਭਾਬੋ, ਤੂੰ ਮੈਨੂੰ ਮਾਵਾਂ ਦੀ ਥਾਂ। ਨੀ ਮੇਰੀਏ ਰਾਣੀਏ ਭਾਬੋ, ਤੂੰ ਮੈਨੂੰ ਮਾਵਾਂ ਦੀ ਥਾਂ। ਨਿੱਕੀਆਂ ਨਿੱਕੀਆਂ ਚਿੜੀਆਂ ਨੀ ਮਾਏ, ਬਹਿ ਰਹੀਆਂ ਟਾਹਲੀ ਦੀ ਡਾਲ। ਨੀ ਮੇਰੀਏ ਭੋਲੀਏ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ।